ਆਪਾਂ ਬੁਲਾ ਸਕਦਾ
ਹਾਂ, ਲੈ ਹਾਂ, ਕਿਉਂ,
ਉਹ ਟਾਈਮ ਚਾਹੀਦਾ ਤੁਹਾਨੂੰ ਵਾਸਤੇ ਤਾਂ।
ਕੋਈ ਚੱਕਰ ਨਹੀਂ।
ਤੁਸੀਂ ਕੀ ਲਾਓਗੇ ਹੁਣ ਬ੍ਰੇਕਫਾਸਟ ਦਾ?
ਤੁਸੀਂ ਹੁਣ ਜਾਣਾ ਡਿਊਟੀ ਤੇ? ਕਦੋਂ ਜਾਣਾ?
ਮੈਨੂੰ ਦੱਸੋ ਜੇ ਕੋਈ ਕੰਮ।
ਨਾ, ਕੰਮ ਕੋਈ ਨਹੀਂ। ਉਦੋਂ ਪਹਿਲਾਂ ਪਹਿਲਾਂ ਤੁਸੀਂ ਇਹਨਾਂ ਬਾਰੇ ਕੋਈ ਕਮੈਂਟ ਕਰਨਾ ਚਾਹੁੰਦੇ ਹੋ ਜਾਣ ਤੋਂ ਪਹਿਲਾਂ?
ਨਾ, ਅਸੀਂ ਤਾਂ ਇਹਨਾਂ ਦੀ ਬਦੌਲਤ ਹੀ ਪਟਿਆਲੇ ਬੈਠੇ ਹਾਂ।
ਅੱਛਾ, ਕਦੋਂ ਲੈ ਕੇ ਆਏ ਸੀ ਤੁਹਾਨੂੰ ਇਹ?
ਏਟੀ ਵਨ।
ਏਟੀ ਏਟੀ ਵਨ ਦੇ ਵਿੱਚ, ਏਟੀ ਵਨ ਦੇ ਵਿੱਚ।
ਹੂੰ
ਤੇ ਤੇਰੇ ਨਾਲ ਹੋਰ ਕਿ- ਕਿੰਨਾ ਕਾਫਲਾ ਇਹਨਾਂ ਨੇ ਇੱਥੇ ਲਿਆਂਦਾ?
ਸਾਰੇ ਅਸੀਂ ਇਹਨਾਂ ਦੀ ਬਦੌਲਤ ਹੀ ਪਟਿਆਲੇ ਆਏ ਹਾਂ।
ਤੇ ਪ- ਪਹਿਲਾਂ ਇਹਨਾਂ ਦੇ ਵੱਡੇ ਭਰਾ ਜਿਹੜੇ ਹੈਗੇ ਮੇਘ ਜੀ, ਪਹਿਲਾਂ ਆਏ ਸੀਗੇ?
ਪਹਿਲਾਂ
ਮੈਂ ਹਾਂ, ਪਹਿਲਾਂ ਉਹ ਆਏ ਸੀ ਇਕੱਲੇ,
ਹੈਂ?
ਪਹਿਲਾਂ ਇਹਨਾਂ ਦੀ ਪੋਸਟਿੰਗ ਹੋਈ ਹੈ ਐਕਸੀਅਨ,
ਹਾਂ,
ਫਿਰ ਉਹਨਾਂ ਨੇ ਭੀਮ ਨੂੰ ਬੁਲਾਇਆ, ਭੀਮ ਨੂੰ ਬੁਲਾਇਆ।
ਹਾਂਜੀ, ਓਕੇ,
ਫਿਰ ਸਾਡੀ ਭੂਆ ਜੀ ਬਰੇਟਾ ਨੂੰ ਰਹੇ ਕਮੇਟੀ ਦੇ ਅਕਾਊਂਟੈਂਟ।
ਹਾਂ, ਓਕੇ,
ਉਸ ਤੋਂ ਬਾਅਦ ਸਾਡਾ ਪਰਿਵਾਰ ਚੱਲਦਾ ਰਿਹਾ।
ਠੀਕ ਹੈ ਜੀ।
ਜਿੱਥੇ ਇਹਨਾਂ ਦੇ ਤਿੰਨੇ
ਇਸ ਟਾਈਮ ਤੇ ਕਿੰਨੇ ਘਰ ਹੈ ਤੁਹਾਡੇ ਇੱਥੇ?
ਜਿੱਥੇ ਇਹਨਾਂ ਦੇ ਤਿੰਨੇ ਘਰ ਬਣੇ ਹੋਏ ਆ,
ਕਿੰਨੇ ਪਰ- ਕਿੰਨੇ ਇੰਡੀਪੈਂਡੈਂਟ ਪਰਿਵਾਰ ਨੇ ਇੱਥੇ, ਮਤਲਬ ਉਹ ਉਹ- ਉਹਦੇ?
ਇਹ ਹੁਣ ਸਾਰੇ ਹੋ ਗਏ, ਸਾਡਾ ਤਾਂ ਸਾਰੇ ਹੀ ਹੋ ਗਏ।
ਹਾਂ,
ਚਾਚਾ
ਇੱਕ ਇੱਕ ਭੈਣ ਰਹਿ ਗਈ ਇਹਨਾਂ ਦੀ ਲਹਿਰੇ, ਬਸ ਬਾਕੀ ਸਾਰੇ
ਸਾਡੇ ਤਾਂ ਉਰੇ ਆ ਗਏ ਸਾਰੇ।
ਅੱਛਾ,
ਸਾਰੇ ਇੱਥੇ ਨੇ।
ਠੀਕ ਹੈ ਜੀ।
ਤਿੰਨ ਭਾਈ ਤਿੰਨ ਭੈਣਾਂ ਇੱਥੇ ਨੇ।
ਹੂੰ, ਤੇ ਇਹਨਾਂ ਬਾਰੇ ਤੁਸੀਂ ਹੋਰ ਕੀ ਕਹਿਣਾ ਚਾਹੋਗੇ?
ਬਸ ਇਹਨਾਂ ਦਾ ਆਸ਼ੀਰਵਾਦ ਸਾਡੇ ਤੇ ਬਣਿਆ ਰਹੇ, ਇਹੀ ਹੈ।
ਠੀਕ ਹੈ, ਹਾਂਜੀ। ਆਪਾਂ ਮਤਲਬ ਅਹ, ਪਟਿਆਲੇ ਪਟਿਆਲੇ ਤੁਹਾਡੀ ਐਡਮਿਸ਼ਨ ਹੋ ਗਈ।
ਔਰ ਜਿੱਥੇ ਮੈਂ ਲਿਖਿਆ ਸੀ
ਪਟਿਆਲੇ ਐਡਮਿਸ਼ਨ ਹੋਣ ਤੋਂ ਬਾਅਦ ਨਾ, ਸੌਰੀ, ਚੰਡੀਗੜ੍ਹ, ਚੰਡੀਗੜ੍ਹ ਤੁਹਾਡੀ ਐਡਮਿਸ਼ਨ ਹੋ ਗਈ।
ਪਟਿਆਲੇ ਕਿੱਥੇ? ਹਾਂ ਹਾਂ
ਉਸ ਤੋਂ ਬਾਅਦ ਤੁਸੀਂ ਚਾਰ ਦਿਨਾਂ ਦੀ ਛੁੱਟੀ ਲੈ ਲਈ, ਠੀਕ ਹੈ?
ਹਾਂ
ਚਾਰ ਦਿਨਾਂ ਦੀ ਛੁੱਟੀ ਲੈ ਕੇ ਤੁਸੀਂ ਘਰ ਨੂੰ ਆ ਗਏ ਸੀ।
ਹੂੰ
ਉਸ ਤੋਂ ਬਾਅਦ ਮਤਲਬ ਆਪਾਂ ਸ਼ੁਰੂ ਕਰਨੀ ਹੈ ਕਹਾਣੀ ਹੁਣ ਉਦੋਂ ਅੱਗੇ।
ਮੈਂ ਪਹਿਲਾਂ ਉਹ ਲਿਖਣਾ ਹੈ, ਉਹ ਜਿੱਥੇ ਮੈਂ ਕਿਹਾ ਵੀ ਅਸੀਂ ਸਕੂਲਿੰਗ ਸ਼ੁਰੂ ਕੀਤੀ ਨਾ ਹੈ, ਵੀ ਉਹ ਡਰਾਉਂਦੇ ਸੀਗੇ ਲੋਕ ਮਾਰੇਗਾ।
ਹਾਂ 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 ਹਾਂ, ਬਿ- ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ,
ਉਸ ਤੋਂ ਬਾਅਦ ਇਹ ਆਏ ਹੈ ਜੀ, ਉਸ ਤੋਂ ਬਾਅਦ ਦੀ ਬੋਲਦੇ ਮੈਂ।
ਹੂੰ,
ਸਕੂਲ
ਹਾਂਜੀ
ਸਕੂਲ ਬੱਚੋਂ
ਹਾਂਜੀ
ਜਾਣ ਲਈ ਮਾਂ ਨੇ ਪ੍ਰੇਰਿਤ ਕੀਤਾ।
ਜੀ।
ਉਹ ਕਹਿਣ ਲੱਗੀ ਕਿ ਦੇਖ, ਆਪਣੀ ਛੋਟੀ ਜਿਹੀ ਦੁਕਾਨ ਹੈ, ਹੂੰ ਤੇਰੇ ਤਿੰਨ ਭਾਈ ਬੈਠਦੇ ਨੇ ਉੱਥੇ, ਹੈਂ,
ਹੂੰ ਹੂੰ ਜੀ, ਹੂੰ
ਤੂੰ ਵੀ ਇੱਥੇ ਬੈਠੇਂਗਾ,
ਹੂੰ
ਹੈਂ, ਪੜ੍ਹਦਾ ਕਿਉਂ ਨਹੀਂ?
ਹੂੰ
ਪੜ੍ਹੋ।
ਇਹ ਗੱਲ ਸੋਚਦੇ ਸੋਚਦੇ ਅਸੀਂ ਮਨ ਬਣਾਇਆ ਵੀ ਪੜ੍ਹੀਏ।
ਹੂੰ।
ਇਹ ਤੁਸੀਂ ਜਿਹੜਾ ਬਨਾਰਸੀ ਦਾਸ ਦੱਸਦੇ ਹੋ, ਉਹਦਾ ਵੱਡਾ ਭਾਈ ਕੁੰਦਨ ਲਾਲ ਕੁੰਦਨ ਹੁੰਦਾ ਸੀ, ਉਹ ਦਰਵਾਜ਼ੇ 'ਚ ਦੁਕਾਨ ਸੀ।
ਹੂੰ। ਹਾਂਜੀ ਹਾਂਜੀ, ਜਾਣਦੇ ਹਾਂ ਮੈਂ।
ਉਹਦਾ ਵੱਡਾ ਮੁੰਡਾ ਵੀ ਸਕੂਲਿੰਗ ਸ਼ੁਰੂ ਕਰਨ ਵਾਲਾ ਸੀ।
ਜੀ, ਹੁਕਮ ਚੰਦ ਉਹਦਾ ਨਾਮ ਮੇਰੇ ਹੁਕਮ ਚੰਦ।
ਹਾਂ, ਆਹੋ ਆਹੋ ਆਹੋ, ਉਹ ਮੈਂ ਦੱਸ ਦੇਣਾ ਤੁਹਾਨੂੰ।
ਹੂੰ।
ਲਓ ਜੀ, ਅਸੀਂ ਦੋਨਾਂ ਨੇ ਗਿਟਮਿਟ ਕੀਤੀ ਵੀ ਘਰ ਵਾਲਿਆਂ ਨੂੰ ਦੱਸੋ ਨਾ, ਮਛੋਣੇ ਚੱਲੋ, ਐਡਮਿਸ਼ਨ ਲੈ ਲਓ।
ਹੂੰ। ਹਾਂ। ਠੀਕ ਹੈ। ਹਾਂਜੀ।
ਹੈ ਜੀ, ਐਡਮਿਸ਼ਨ ਲੈ ਲਓ।
ਹਾਂਜੀ। ਹਾਂਜੀ।
ਇਹ ਦੋਨੋਂ ਚਲੇ ਗਏ ਜੀ, ਅਸੀਂ ਕਿਸੇ ਨੂੰ ਲੈ ਕੇ ਗਏ ਨਾਲ,
ਅੱਛਾ ਜੀ।
ਇਕੱਲੇ ਫਿਰਦੇ ਰਹੇ ਅਸੀਂ, ਏਦਾਂ ਹੀ ਹੈ।
ਹੂੰ।
ਤੇ ਮਾਸਟਰ ਨੇ ਜੀ ਸਾਨੂੰ ਦੋਨਾਂ ਨੂੰ ਦਾਖਲ ਕਰ ਲਿਆ।
ਜੀ।
ਮੇਰਾ ਨਾਮ ਵੀ ਹੁਕਮ, ਉਹਦਾ ਨਾਮ ਵੀ ਹੁਕਮ।
ਹਾਂ।
ਮਾਸਟਰ ਜੀ ਨੇ ਮੈਨੂੰ ਲਿਖਤਾ ਹੁਕਮ ਰਾਜ।
ਠੀਕ ਹੈ ਜੀ।
ਡੇਟ ਆਫ ਬਰਥ ਸਾਨੂੰ ਪੁੱਛੀ ਨਹੀਂ, ਨਾ ਪਤਾ ਸੀਗਾ।
ਹਾਂ।
ਉਹਨੇ ਇੱਕ ਫਰਵਰੀ ਪੈਂਤੀ ਲਿਖਤੀ
ਪੈਂਤੀ ਤੁਹਾਡੀ ਲਿਖਤੀ, ਉਹਦੀ ਕਿੰਨੀ ਲਿਖੀ?
ਹੈ।
ਉਹਦੀ ਕੀ ਲਿਖੀ?
ਉਹਦੀ ਡੇਟ ਆਫ ਬਰਥ ਪਤਾ ਨਹੀਂ, ਉਹਦਾ ਨਾਂ ਹੁਕਮ ਚੰਦ,
ਅੱਛਾ,
ਉਹਦਾ ਨਾਂ ਹੁਕਮ ਚੰਦ, ਮੇਰਾ ਹੁਕਮ ਰਾਜ।
ਚੰਦ ਉਹਨੇ ਵੀ, ਉਹ ਵੀ ਉਸੇ ਨੇ ਲਿਖਿਆ ਮਾਸਟਰ ਨੇ ਚੰਦ?
ਹਾਂ, ਦੋਏ ਨਾਂ ਸੇਮ ਸੇ ਨਾ, ਉਹਨਾਂ ਨੂੰ ਅੱਡ ਕਰ।
ਅੱਛਾ। ਹਾਂ, ਠੀਕ ਹੈ। ਅੱਛਾ, ਉਹਦਾ ਨਾਂ ਕੀ ਸੀ ਮਾਸਟਰ ਜੀ ਦਾ ਨਾਂ ਜ਼ਿਆਦਾ ਜੀ?
ਹੂੰ
ਮਾਸਟਰ ਦਾ ਨਾਂ?
ਛਾਜਲੀ ਦਾ ਹੁੰਦਾ ਸੀ ਜੀ ਦਿਆਲ, ਪਤਾ ਨਹੀਂ ਕੀ ਤੱਕ ਦਿਆਲ।
ਅੱਛਾ, ਪਿੰਡ ਛਾਜਲੀ ਦਾ ਸੀ।
ਹਾਂ, ਪੰਡਤ
ਓਕੇ।
ਦਿਆਲ ਤੋਂ ਪਹਿਲਾਂ ਪਤਾ ਨਹੀਂ, ਹੁਣ ਯਾਦ ਨਹੀਂ ਆਇਆ। ਚਲੋ ਐਨੀਵੇ,
ਹੂੰ ਹੂੰ।
ਮੈਨੂੰ ਜੀ ਉਹਨਾਂ ਨੇ ਨੌ ਸਾਲ ਦਾ ਲਿਖ ਲਿਆ। ਹੁਣ ਮੈਂ ਉਹ ਹੁਕਮ ਦਾ ਤੇ ਗੱਲ ਬੰਦ ਕਰਦਾ, ਮੈਨੂੰ ਨੌ ਸਾਲ ਦਾ ਲਿਖਿਆ।
ਫਿਰ ਨੌ ਸਾਲ ਦੇ ਹੋਣੇ ਤਾਂ ਨਹੀਂ ਤੁਸੀਂ ਉਦੋਂ ਹੈਗੇ ਸੀ ਨਾ?
ਨਾ ਨਾ, ਮੈਂ ਵੱਡਾ ਲਿਖ ਉਹ ਅਵਾਰਾ ਸੇ, ਉੱਥੇ ਖਾਣ ਪੀਣ ਨੂੰ ਬਹੁਤ ਸੀਗਾ, ਇੱਧਰ ਭੱਜ ਲਏ, ਉੱਧਰ ਭੱਜ ਲਏ, ਕਦੇ ਪੀਲਾਂ ਤੋੜਨ ਵਾਸਤੇ ਨਾ ਤੇ ਬਣਾਂ ਤੇ ਚੜ੍ਹ ਗਏ, ਕਦੇ ਮਸੂਏ ਤੋੜਨ ਵਾਸਤੇ ਉੱਪਰ ਚੜ੍ਹ ਗਏ।
ਵੱਡਾ ਲਿਖਤਾ। ਹਾਂ ਹਾਂ।
ਹੈ ਜੀ,
ਤੁਹਾਡੇ ਵਾਲੀ ਆਦਤ ਤਾਂ ਇੰਦਰ ਸੈਨ ਤੇ ਮੇਰੇ ਚ ਹੀ ਗਈ ਹੈ। ਠੀਕ ਹੈ ਜੀ।
ਉਹ ਖਾਣ ਪੀਣ ਨੂੰ ਆ ਕਰੇਲੇ ਸਬਜ਼ੀ ਵਾਸਤੇ ਝਾੜੀਆਂ ਦੇ ਲੱਗਦੇ ਸੀ ਛੋਟੇ, ਉਹ ਤੋੜ ਕੇ ਲਿਆਉਂਦੇ, ਹਾਂ ਤੋੜ ਲਏ।
ਹਾਂ ਹਾਂ, ਛੋਟੇ ਕਰੇਲੇ, ਬਾਟ ਕਰੇਲੇ ਕਹਿੰਦੇ ਜੀ। ਹਾਂਜੀ।
ਫਿਰ ਡੇਲੇ ਲਿਆਉਂਦੇ ਸੀ ਤੋੜ ਕੇ ਕਰੀਰਾਂ ਤੋਂ।
ਹਾਂ।
ਬੇਰ ਬਹੁਤ ਇਕੱਠੇ ਕੀਤੇ, ਬੇਰੀਆਂ ਬੜੀਆਂ ਸੀ ਪਿੰਡ, ਬੇਰੀਆਂ ਨੇ ਮੋਟੇ ਮੋਟੇ।
ਕਿਆ ਬਾਤ, ਹਾਂ।
ਮੈਨੂੰ ਤਾਂ ਹੁਣ ਤੱਕ ਯਾਦ ਆਉਂਦਾ, ਤੁਸੀਂ ਇਹ ਜਿਹੜੀ ਫੋਰਨ ਵਾਲੇ ਦੱਸਦੇ ਨੇ ਸੇਬ ਮੰਗਾ ਲਓ, ਨਾ ਤਾਂ ਉਹ ਸੇਬ ਲੱਗਦਾ, ਨਾ ਉਹਦਾ ਕੋਈ ਟੇਸਟ ਹੈ।
ਹਾਂਜੀ। ਹਾਂ, ਐਦੂ ਜ਼ਿਆਦਾ, ਹਾਂ, ਕੋਈ ਰੌਲਾ ਨਹੀਂ ਜੀ।
ਸਾਡੇ ਉਹ ਬੇਰ ਦੂਜੇ ਦਾ ਚੰਗੇ ਹੁੰਦੇ, ਅਸੀਂ ਉਹ ਖਾਏ ਹੋਏ ਬੇਰ ਨਾ ਬਿਲਕੁਲ ਪਸੰਦ ਨਹੀਂ ਮੈਨੂੰ ਇਹ ਸੇਬ।
ਕਿਆ ਬਾਤ, ਆਹ ਚੀਜ਼ਾਂ ਨੇ।
ਆਹ ਹੈ ਸਾਡਾ ਸੱਭਿਆਚਾਰ ਅਸਲ।
ਅੱਛਾ, ਨੌ ਸਾਲ ਦਾ ਲਿਖਣ ਦਾ ਮਤਲਬ ਇਹ ਹੋ ਗਿਆ
ਹੂੰ
ਵੀ ਮੈਂ ਐਫ ਐਸ ਸੀ
ਹੂੰ ਹਾਂਜੀ
ਇੱਕੀਵੇਂ ਸਾਲ 'ਚ ਕੀਤੀ,
ਓਕੇ,
ਇੱਕੀਵੇਂ ਸਾਲ 'ਚ ਕੀਤੀ।
ਠੀਕ ਹੈ ਜੀ।
ਇੱਕੀ ਸਾਲ ਮੈਕਸਿਮਮ ਲਿਮਿਟ ਸੀ ਐਡਮਿਸ਼ਨ ਦੀ ਇੰਜੀਨੀਅਰਿੰਗ ਕਾਲਜ।
ਓਕੇ,
ਇੱਕ ਮਹੀਨਾ ਕਿ ਡੇਢ ਮਹੀਨਾ ਪਹਿਲਾਂ ਮੇਰੀ ਐਡਮਿਸ਼ਨ, ਬਿਲਕੁਲ ਡੈਡਲਾਈਨ ਤੇ ਹੈ,
ਜਮਾ ਤੁਸੀਂ ਡੈਡਲਾਈਨ ਤੇ ਸੀ ਮਤਲਬ।
ਕਿਸਮਤ ਸਾਥ ਦਿੰਦੀ ਰਹੀ, ਅਦਰਵਾਈਜ਼।
ਠੀਕ ਹੈ।
ਹੂੰ
ਮੇਰੇ ਦਾਖਲੇ ਤੋਂ ਪਹਿਲਾਂ ਇੰਜੀਨੀਅਰਿੰਗ ਦੀ ਡਿਗਰੀ ਤਿੰਨ ਸਾਲ ਦੀ ਸੀ, ਮੇਰੇ ਵੇਲੇ ਚਾਰ ਸਾਲ ਦੀ ਹੋ ਗਈ, ਮੇਰੇ ਵੇਲੇ ਚਾਰ ਸਾਲ ਦੀ ਹੋ ਗਈ।
ਜੀ। ਹੂੰ
ਤਾਂ ਪੱਚੀ ਸਾਲ ਨੌਕਰੀ ਮਿਲਣ ਵਾਸਤੇ ਸੀਗੇ, ਉਹ ਦੋ ਤਿੰਨ ਮਹੀਨੇ ਪਹਿਲਾਂ ਮੈਨੂੰ ਨੌਕਰੀ ਮਿਲੀ ਪੱਚੀ ਤੋਂ, ਹੈ ਜੀ।
ਹੂੰ ਠੀਕ ਹੈ ਜੀ। ਹਾਂਜੀ।
ਫਿਰ ਤੇਤੀ ਸਾਲ ਤੇ ਪੂਰੀ ਪੈਨਸ਼ਨ ਮਿਲਣੀ ਸੀ, ਸਾਢੇ ਬੱਤੀ ਸਾਲ ਮੇਰੀ ਸਰਵਿਸ ਹੋ ਗਈ, ਸਾਢੇ ਬੱਤੀ ਨੂੰ ਤੇਤੀ ਕਾਊਂਟ ਕੀਤਾ ਗਵਰਨਮੈਂਟ ਨੇ, ਮੈਨੂੰ ਪੂਰੀ ਪੈਨਸ਼ਨ ਮਿਲ ਗਈ।
ਹੂੰ
ਇਹ ਤਾਂ ਮੈਂ ਦੱਸਦਾ ਨਾ, ਇਹ ਕਿਸਮਤ ਦਾ ਚੱਕਰ ਹੈ।
ਜੀ। ਹੂੰ
ਅਦਰਵਾਈਜ਼ ਪਰੇਸ਼ਾਨ ਵੀ ਹੁੰਦੇ ਰਹੇ ਵੀ ਸਾਲੇ ਤਾਂ ਬਾਰਾਂ ਇੱਕੀ ਦੇ ਹੋ ਗਏ, ਪੱਚੀ ਦੇ ਹੋ ਗਏ, ਫਲਾਂ ਚਲੋ ਤਾਂ ਚਲਦੀ ਰਹਿੰਦੀ ਹੈ।
ਹੂੰ
ਲੇਕਿਨ ਕੁਦਰਤ ਨੇ ਮੈਨੂੰ, ਅੱਛਾ, ਕੱਪੜੇ ਉਹੀ ਕੁੜਤਾ ਪਜਾਮਾ ਚਿੱਟਾ, right up to F C F S C engineering ਦਾ ਫਿਰ ਬਦਲਣਾ ਪਿਆ
ਹੂੰ
ਚਲੋ, ਪੰਜ ਸਤੰਬਰ ਨੂੰ ਕਲਾਸਾਂ ਸਟਾਰਟ ਹੋ ਗਈਆਂ।
ਹੈ।
ਪੰਜ ਸਤੰਬਰ ਨੂੰ ਫਿਰ ਕਲਾਸਾਂ ਸਟਾਰਟ ਹੋ ਗਈਆਂ, ਪੰਜ ਨਵੰਬਰ ਨੂੰ,
ਪੰਜ ਦਸੰਬਰ,
ਦਸੰਬਰ।
ਦਸੰਬਰ, ਹਾਂ ਦਸੰਬਰ ਜੀ।
ਪੰਜ ਦਸੰਬਰ
ਉਹ ਸੁਣਾਓ,
ਹਾਂ, ਉੱਥੋਂ ਜੋੜੋ ਦੁਬਾਰਾ।
ਲੇਟ ਐਡਮਿਸ਼ਨ ਹੋਈ, ਲੈਕਚਰ ਕਿਵੇਂ ਪੂਰੇ ਹੋਏ?
ਫਿਰ ਥੋੜੇ ਲੈਕਚਰ ਨਹੀਂ ਘਟੇ?
ਉਹ ਮੈਂ ਨਹੀਂ ਯਾਦ ਆ ਗਿਆ, ਹੁਣ ਮੈਂ ਦੱਸਣ ਲੱਗਾ ਸੀ
ਹੂੰ
ਤੁਹਾਨੂੰ ਐਕਸਟਰਾ ਕਲਾਸਿਸ ਲਗਾਈਆਂ?
ਵੀ ਮੇਰੀ ਐਡਮਿਸ਼ਨ ਕਿੱਦਾਂ ਹੋਈ। ਐਡਮਿਸ਼ਨ ਮੈਂ ਤੁਹਾਨੂੰ ਦੱਸਿਆ, ਦੱਸ- ਅਹ ਹੋਈ ਨਹੀਂ ਸੀ, ਮੈਂ ਉੱਥੇ ਜੁਆਇਨ ਕਰ ਲਿਆ ਸੀਗਾ।
ਉਹ ਤਾਂ ਹੋ ਗਿਆ ਆਪਣਾ।
ਉਹ ਤਾਂ ਹੋ ਗਿਆ ਜੀ।
ਨਹੀਂ ਨਹੀਂ, ਮੈਂ ਕੁਝ ਹੋਰ ਦੱਸਣ ਲੱਗਾ ਸੀ ਤੁਹਾਨੂੰ।
ਉਹ ਤਾਂ ਸਮਾਨ ਲਿਆਉਣ ਵਾਸਤੇ ਤੁਸੀਂ ਛੁੱਟੀਆਂ ਲਈਆਂ ਸੀ ਵੀ ਉਹ ਹਿਸਾਰ ਤੋਂ ਸਮਾਨ ਚੱਕ ਕੇ ਲਿਆਉਣਾ।
ਨਹੀਂ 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 ਨਹੀਂ, ਉਹ ਤਾਂ ਹੋ ਗਿਆ ਸੀਗਾ, ਨਹੀਂ ਕੋਈ ਗੱਲ ਹੋਰ ਸੀ। ਅੱਛਾ, ਐਨੀਵੇ, ਮੈਂ ਪੰਜ ਦਸੰਬਰ ਉੱਨੀ ਸੌ ਪਚਵੰਜਾ
ਹੂੰ
ਨੂੰ ਇੰਜੀਨੀਅਰਿੰਗ ਦੀ ਪੜ੍ਹਾਈ ਸ਼ੁਰੂ ਕੀਤੀ।
ਜੀ। ਹੂੰ ਨਾ ਤਾਰੋ ਨਾ, ਫਿਰ ਠੰਡ ਲੱਗ ਜੂਗੀ।
ਇਹਨੂੰ ਕਹਿੰਦੇ ਨੇ ਹਾਂਜੀ, ਪੜ੍ਹਾਈ ਸ਼ੁਰੂ ਕੀਤੀ
ਹੂੰ
ਦਸੰਬਰ ਦੇ ਲਾਸਟ ਦਸ ਦਿਨ ਵਿੰਟਰ ਬ੍ਰੇਕ ਹੁੰਦੀ ਸੀ ਕਾਲਜ।
ਹੂੰ ਹਾਂਜੀ ਹਾਂਜੀ
ਛੁੱਟੀਆਂ ਸ਼ੁਰੂ ਹੋਣ ਤੋਂ ਪਹਿਲਾਂ ਨੋਟਿਸ ਲੱਗ ਗਿਆ ਵੀ ਜਿਹੜੇ ਲੇਟ ਕਮਰਸ ਨੇ,
ਹੂੰ
ਲੇਟ ਕਮਰਸ ਕਾਫੀ ਮੁੰਡੇ ਸੀ ਅਸੀਂ, ਕਸ਼ਮੀਰ ਦੇ ਸੀਗੇ, ਹੋਰ ਸੀਗੇ,
ਹਾਂਜੀ ਹਾਂਜੀ ਹੂੰ
ਵੀ ਉਹ ਇੱਥੇ ਰਹਿ ਕੇ ਕਲਾਸਿਸ ਅਟੈਂਡ ਕਰਨਗੇ,
ਹੂੰ ਹਾਂਜੀ ਹਾਂਜੀ ਬੋਲੀ ਚੱਲੋ।
ਕਲਾਸਿਸ ਅਟੈਂਡ ਕਰਨਗੇ।
ਹੂੰ ਹਾਂਜੀ
ਸਾਤੋਂ ਇੱਕ ਸੀਨੀਅਰ ਮੁੰਡਾ ਗੁਲਾਟੀ ਨਾਂ ਦਾ ਸੀਗਾ,
ਜੀ।
ਉਹ ਬਾਹਰ ਟੁੱਟਣ ਕਾਰਨ ਕਾਫੀ ਦੇਰ ਕਾਲਜ ਤੋਂ ਗੈਰ ਹਾਜ਼ਰ ਰਿਹਾ।
ਹੂੰ
ਉਹਦੇ ਲੈਕਚਰ ਵੀ ਘੱਟ ਸੀਗੇ,
ਜੀ।
ਛੁੱਟੀਆਂ ਉਹਦੀ ਵੀ ਬੰਦ ਹੋ ਗਈਆਂ।
ਹੂੰ
ਹੁਣ ਅਸੀਂ ਸਾਰੇ ਲੋਕ ਇਕੱਠੇ ਹੋਸਟਲ ਚ ਰਹਿੰਦੇ ਸੀ, ਉਹਨੇ ਸਾਰਿਆਂ ਨੂੰ ਇਕੱਠੇ ਕਰਕੇ ਆਪ ਪ੍ਰਧਾਨ ਬਣ ਗਿਆ, ਯੂਨੀਅਨ ਬਣਾ ਲਈ, ਪ੍ਰਿੰਸੀਪਲ ਦੇ ਪੇਸ਼ ਹੋ ਗਏ।
ਹੂੰ ਠੀਕ ਹੈ ਜੀ।
ਹਾਂ ਬਈ, ਕਿੱਦਾਂ ਆਏ? ਉਹ ਜੀ ਘਰ ਜਾਣਾ ਹੈ। ਮੈਨੂੰ ਪਤਾ ਹੈ ਵੀ ਛੁੱਟੀਆਂ ਨੇ, ਤੁਸੀਂ ਘਰ ਜਾਣਾ ਹੈ, ਤੁਹਾਡਾ ਬੰਦ ਕੀਤਾ ਕਿਸੇ ਪਰਪਸ ਕਰਕੇ ਕੀਤਾ ਬੰਦ ਮੈਂ,
ਹੂੰ
ਤੁਹਾਡੇ ਲੈਕਚਰ ਸ਼ਾਰਟ ਨੇ, ਮੇਰੀ ਪਾਵਰ ਤੋਂ ਬਿਯਾਂਡ ਸ਼ਾਰਟ ਨੇ,
ਹੂੰ
ਤੁਸੀਂ ਮੇਰੀ ਮਦਦ ਕਰੋ, ਇਹਨਾਂ ਦਿਨਾਂ 'ਚ ਰਹੋ, ਮੈਂ ਤੁਹਾਡੀ ਮਦਦ ਕਰੂੰਗਾ ਵੀ ਤੁਹਾਡੇ ਫਾਰਮ ਮੈਂ ਐਗਜ਼ਾਮੀਨੇਸ਼ਨ ਵਾਸਤੇ ਭੇਜ ਦੂੰਗਾ।
ਹੂੰ ਜੀ।
ਉਹ ਮੁੰਡਾ ਕਹੇ, ਸਰਦਾਰ ਗਿੱਠਾ ਜਿਹਾ ਹੁੰਦਾ ਸੀ, ਪ੍ਰੋਫੈਸਰ ਰਿਟਾਇਰ ਹੋਇਆ ਹੁਣ ਲੁਧਿਆਣੇ ਕਾਲਜ ਚੋਂ।
ਹੂੰ
ਨਹੀਂ ਜੀ, ਅਸੀਂ ਤਾਂ ਜਾਣਾ ਹੈ। ਉਹ ਕਹਿੰਦੇ ਗੱਲ ਸੁਣ ਭਾਈ, ਮੈਂ ਕਿਹੜਾ ਬੰਦ ਕੀਤਾ ਤੁਹਾਨੂੰ, ਜਿਹਨੇ ਜਾਣਾ ਜਾਓ, ਉਹਦੀ ਮਦਦ ਮੈਂ ਨਹੀਂ ਕਰੂੰਗਾ।
ਹੂੰ ਹੂੰ ਹਾਂਜੀ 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 ਹੂੰ ਹੂੰ
ਹੈਂ, ਜਿਹੜਾ ਇੱਥੇ ਰਹੂਗਾ ਉਹਦੀ ਮੈਂ ਛੋਟ ਹੀ ਦਿੰਦਾ ਵੀ ਤੁਹਾਡਾ ਯੂਨੀਵਰਸਿਟੀ ਫਾਰਮ ਨਹੀਂ ਰੁਕੇਗਾ।
ਹੂੰ ਹੂੰ
ਅਸੀਂ ਤਾਂ ਪਿੱਛੇ ਹਟ ਗਏ ਜੀ, ਅਸੀਂ ਤੇ ਰਵਾਂਗੇ ਇੱਥੇ। ਮੇਰੇ ਤਿੰਨ ਸੌ ਲੈਕਚਰ ਸ਼ਾਰਟ,
ਅੱਛਾ।
ਚਾਰ ਚਾਰ ਮਹੀਨੇ ਦੇ ਤਿੰਨ ਸੌ ਲੈਕਚਰ ਹੋ ਗਏ ਹੋਣਗੇ ਸ਼ਾਰਟ।
ਹੂੰ
ਅਸੀਂ ਰਹਿ ਗਏ ਜੀ। ਉਹਨੇ ਕੀ ਕੀਤਾ ਪ੍ਰਿੰਸੀਪਲ ਨੇ, ਇੱਕ ਪ੍ਰੋਫੈਸਰ ਦੀ ਡਿਊਟੀ ਲਾਈ ਵੀ ਸੈਪਰੇਟ ਅਟੈਂਡੈਂਸ ਬੁਲਾਓ ਇਹਨਾਂ ਲੇਟ ਕਮਰ ਦੀ,
ਹੂੰ
ਹਰ ਸੈਟਰਡੇ ਦੇ ਚਾਰ ਲੈਕਚਰ ਲਾਓ, ਹਰ ਸੰਡੇ ਦੇ ਅੱਠ ਲੈਕਚਰ ਲਾਓ।
ਜੀ।
ਹੂੰ।
ਉਹ ਕਾਫੀ ਕਵਰ ਹੋ ਗਏ, ਬਾਕੀ ਉਹਨੇ ਮਾਫ ਕਰਤਾ। ਸਾਡਾ ਫਾਰਮ ਚਲਾ ਗਿਆ ਮਾਰਚ 'ਚ।
ਹੂੰ।
ਮਾਰਚ ਐਂਡ ਤੇ ਇਮਤਿਹਾਨ ਹੋਇਆ ਪਾਸ।
ਅੱਛਾ।
ਤਿੰਨ ਮਹੀਨਿਆਂ ਦੀ ਪੜ੍ਹਾਈ 'ਚ ਸਾਲ ਪੂਰਾ ਹੋ ਗਿਆ ਸਾਡਾ।
ਅੱਛਾ, ਇਹਦਾ ਮਤਲਬ ਤੁਸੀਂ ਐਕਸਟਰਾਆਰਡੀਨਰੀ ਇੰਟੈਲੀਜੈਂਟ ਸੀਗੇ।
ਇਹ ਨਹੀਂ ਮੈਂ ਕਹਿ ਸਕਦਾ ਐਕਸਟਰਾ।
ਹੂੰ।
ਜਦੋਂ ਅਸੀਂ ਬੁਢਲਾਡੇ ਦਸਵੀਂ ਚ ਹੁੰਦੇ ਸੀ, ਅਸੀਂ ਤਿੰਨ ਮੁੰਡੇ ਕੰਪੀਟ ਕਰਦੇ ਸੀ।
ਕੰਪੀਟੀਸ਼ਨ ਤਿੰਨ ਚ ਸੀਗਾ?
ਤਿੰਨ ਦਾ ਸੀ ਟੱਪਰ ਦਾ।
ਹੂੰ।
ਮੈਂ ਸੈਕਸ਼ਨ ਏਟ ਸੀ ਇਕੱਲਾ, ਔਰ ਦੋ ਮੁੰਡੇ ਸੈਕਸ਼ਨ ਬੀ 'ਚ ਸੀ। ਇੱਕ ਡਾਕਟਰ ਬਣਿਆ, ਇੱਕ ਚੀਫ ਇੰਜੀਨੀਅਰ ਰਿਟਾਇਰ ਹੋਇਆ ਬਿਜਲੀ ਬੋਰਡ।
ਅੱਛਾ ਜੀ।
ਉਹ ਦੋ ਉਹ ਤੇ ਮੈਂ, ਜਦੋਂ ਵੀ ਟੈਸਟ ਹੋਵੇ।
ਕਿੰਨੇ ਕਿੰਨੇ ਸੈਕਸ਼ਨ ਸੀਗੇ ਟੋਟਲ?
ਦੋ।
ਦੋ ਸੈਕਸ਼ਨ ਸੀਗੇ। ਹੂੰ।
ਦਸਵੀਂ ਦਾ ਸਾਡਾ ਸੈਂਟਰ ਬਣਿਆ ਮੌੜ ਮੰਡੀ।
ਨਹੀਂ, ਉਹ ਜਿਹੜੇ ਦੋ ਅਹ, ਤੁਹਾਡੇ ਨਾਲ ਕੰਪੀਟੀਸ਼ਨ ਸੀਗੇ, ਉਹਨਾਂ ਦੇ ਨਾਂ ਚੇਤੇ ਆ, ਕਿੱਥੋਂ ਦੇ ਸੀ ਉਹ?
ਹੂੰ। ਨਾ ਹੈਗੀ ਉੱਥੇ। ਇੱਕ ਤਾਂ ਮੁੰਡਾ ਕ੍ਰਿਸ਼ਨ ਗਰਗ ਸੀਗਾ, ਜਿਹੜਾ ਇੱਥੇ ਐਸਐਸਪੀ ਲੱਗਾ ਨਾ,
ਅੱਛਾ ਜੀ।
ਅੱਛਾ।
ਸੰਦੀਪ ਗਰਗ, ਇਹਦਾ ਕੋਈ ਚਾਚਾ ਤਾਇਆ ਹੋਣਾ
ਹੂੰ।
ਅੱਛਾ ਜੀ।
ਰੱਦੀ ਵਾਲਾ
ਹੈ।
ਹੈਂ?
ਕ੍ਰਿਸ਼ਨ ਕ੍ਰਿਸ਼ਨ ਗਰਗ।
ਅੱਛਾ, ਗੜਦੀ ਵਾਲਿਆਂ ਦਾ, ਓਕੇ।
ਰੱਦੀ ਵਾਲਾ ਦਾ ਪਰਿਵਾਰ ਹੈ।
ਕ੍ਰਿਸ਼ਨ ਗਰਗ।
ਹੂੰ।
ਦੂਜੇ ਦਾ ਨਾਮ ਮੈਨੂੰ ਯਾਦ ਨਹੀਂ ਆ ਰਿਹਾ।
ਬੈਠੇ ਉੱਤੇ ਮੈਂ ਬਿੰਦ ਖੜੂੰਗਾ। ਹੂੰ ਜੀ।
ਦੂਜੇ ਦਾ ਨਾਮ ਮੈਨੂੰ ਯਾਦ ਨਹੀਂ ਆ ਰਿਹਾ।
ਹੂੰ।
ਦਸਵੀਂ ਦੇ ਇਮਤਿਹਾਨ ਦੇਣ ਗਏ ਗਏ ਸੀ ਮੌੜ।
ਜੀ।
ਮੈਥ ਦੇ ਪੇਪਰ 'ਚ ਜਿਓਮੈਟਰੀ ਦਾ ਇੱਕ ਰੈਕਟੈਂਗਲ ਦਾ ਸਵਾਲ ਸੀਗਾ,
ਜੀ।
ਪੰਜ ਨੰਬਰਾਂ ਦਾ।
ਹੂੰ।
ਉਹ ਮੈਥੋਂ ਸਵਾਲ ਵੀ ਨਹੀਂ ਹੋਇਆ।
ਹਾਂਜੀ।
ਉਹ ਪੰਜ ਨੰਬਰਾਂ ਦਾ ਇਫੈਕਟ ਹੀ ਪਿਆ ਵੀ ਉਹ ਮੁੰਡੇ ਦੋਨੋਂ ਫਸਟ, ਮੈਂ ਸੈਕਿੰਡ ਸਕੂਲ 'ਚ।
ਜੀ।
ਪੰਜ ਨੰਬਰ ਮੇਰੇ ਡਾਊਨ ਹੋ ਗਏ ਮੈਥ ਦੇ, ਅਦਰਵਾਇਜ਼ ਬਰਾਬਰ ਚੱਲ ਰਹੇ ਸੀਗੇ।
ਹੂੰ। ਹੂੰ।
ਸੋ ਉਹ ਦੋ ਮੁੰਡੇ ਫਸਟ ਬਰੈਕਟਡ, ਮੈਂ ਸੈਕਿੰਡ। ਹੁਣ ਰੈਕਟੈਂਗਲ ਕੀ ਸੀਗੀ, ਅਸੀਂ ਦੇਖਿਆ ਵੀ ਰੈਕਟੈਂਗਲ ਬਣੀ ਹੈ ਪੇਪਰ 'ਚ, ਬਣਾਈ ਆਪਣੇ 'ਚ ਏ ਬੀ ਸੀ ਡੀ ਲਿਖ ਲਿਆ।
ਹੂੰ। ਹੂੰ।
ਕੁਐਸਚਨ ਪੇਪਰ ਸੀਗਾ A B D C, D ਉੱਪਰ ਸੀ ਹੈ, ਨੈਚੁਰਲੀ ਸੋਲਵ ਨਹੀਂ ਹੋਇਆ, ਮੈਂ ਏ ਬੀ ਸੀ ਡੀ ਲਿਖ ਲਿਆ ਸੋਲਵ।
okay. ਹੂੰ।
ਇਸ ਕਰਕੇ ਮੈਂ ਫਿਰ ਸੈਕਿੰਡ ਆਇਆ ਸਕੂਲ 'ਚ। ਫਿਰ ਜਦੋਂ ਅਸੀਂ ਹਿਸਾਰ ਪੜ੍ਹਦੇ ਸੀ, ਇਹ ਡੀਏਵੀ ਇੰਸਟੀਟਿਊਸ਼ਨਸ ਵਾਲੇ ਆਪਣਾ ਰੈਪੂਟੇਸ਼ਨ ਬਣਾਉਣ ਵਾਸਤੇ
ਹੂੰ
ਬੱਚਿਆਂ ਨੂੰ ਐਨਕਰੇਜ ਐਨਕਰੇਜ ਕਰਦੇ ਸੀਗੇ ਵੀ ਪੜ੍ਹੋ ਲਿਖੋ, ਇਹ ਕਰੋ।
ਜੀ।
ਪ੍ਰੈਕਟੀਕਲ ਹੁੰਦੇ ਸੀ, ਬਾਹਰੋਂ ਐਗਜ਼ਾਮੀਨਰਸ ਨੇ ਆਉਂਦੇ ਸੀਗੇ,
ਹੂੰ ਜੀ।
ਉਹਨਾਂ ਨੂੰ ਇਹ ਕਹਿੰਦੇ ਸੀ ਵੀ ਫਲਾਂ ਮੁੰਡੇ ਨੂੰ ਨੰਬਰ ਪੂਰੇ ਦੇਣੇ ਆ, ਇਹ ਫਸਟ ਆਏਗਾ, ਅਸੀਂ ਇਹਨੂੰ ਹਾਥੀ ਤੇ ਸੈਰ ਕਰਾਉਣੀ।
ਹੂੰ ਅੱਛਾ।
ਸਾਡੇ ਇੱਕ ਰਿਫਿਊਜੀ ਮੁੰਡਾ ਹੁੰਦਾ ਸੀਗਾ,
ਹੂੰ
ਕਾਲਜ ਵਾਲੇ ਉਸ ਤੇ ਮਿਹਰਬਾਨ ਸੀ।
ਜੀ।
ਪ੍ਰੈਕਟੀਕਲ ਹੋਣ ਲੱਗਿਆ, ਉਸ ਵਾਸਤੇ ਚੰਗਾ ਡਾਈਨਿੰਗ ਟੇਬਲ ਲੱਗਿਆ, ਕੁਰਸੀਆਂ ਲੱਗੀਆਂ, ਖਾਣ ਪੀਣ ਦਾ ਸਮਾਨ ਲੱਗਿਆ। ਐਗਜ਼ਾਮੀਨਰਸ ਨੂੰ ਬਿਠਾ ਲਿਆ ਕਿ ਜੀ ਮੁੰਡੇ ਦੀ ਇੰਟਰਵਿਊ ਇੱਥੇ ਲੈ ਲਓ, ਨੰਬਰ ਪੂਰੇ ਦੇ ਦਿਓ, ਅਸੀਂ ਪੰਜਾਬ 'ਚ ਫਸਟ ਕਰਨਾ ਹੈ।
ਹੂੰ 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 ਹਾਂਜੀ।
ਠੀਕ ਹੋ ਗਿਆ। ਤਾਂ ਪ੍ਰੈਕਟੀਕਲ ਹੋ ਰਹੀ ਸੀ, ਨੈਚੁਰਲੀ ਉਹਨਾਂ ਨੇ ਕੁਝ ਕੀਤਾ ਨਹੀਂ ਪ੍ਰੈਕਟੀਕਲ ਦਾ, ਨੰਬਰ ਨੰਬਰ ਉਹਨੂੰ ਚੰਗੇ ਮਿਲ ਗਏ ਹੋਣੇ।
ਹਾਂਜੀ। ਹੂੰ
ਹੈਲਪ ਵੀ ਕਰਦੇ ਸੀ ਪ੍ਰੋਫੈਸਰ ਜਿਹੜੇ ਲੋਕਲ ਨੇ, ਹੈਲਪ ਵੀ ਕਰਦੇ ਸੀ।
ਹੂੰ
ਮੈਨੂੰ ਫਿਜ਼ਿਕਸ ਦੇ ਦੋ ਆਈਟਮ ਆਏ ਕਰਨ ਵਾਸਤੇ, ਇੱਕ ਤਾਂ specific gravity of ice,
ਜੀ। ਹੂੰ okay.
ਉਹ ਇਹਨਾਂ ਨੇ ਡੀਏਵੀ ਕਾਲਜ ਵਾਲੇ ਨੇ ਸਾਨੂੰ ਕਰਾਇਆ ਹੀ ਨਹੀਂ ਪ੍ਰੈਕਟੀਕਲ।
ਹੂੰ
ਬਰਫ਼ ਤੇ ਪੈਸੇ ਖਰਚ ਹੁੰਦੇ ਸੀ ਨਾ, ਪ੍ਰੈਕਟੀਕਲ ਕਰਵਾਇਆ ਨਹੀਂ। ਔਰ ਇਹ ਕਹਤਾ ਵੀ ਇਹ ਐਗਜ਼ਾਮੀਨੇਸ਼ਨ ਨਹੀਂ ਆਏਗਾ, ਆ ਗਿਆ,
ਹੂੰ ਅੱਛਾ, ਉਹੀ ਆ ਗਿਆ।
ਆ ਗਿਆ।
ਹੂੰ
ਉਹ ਤੁਸੀਂ ਛੱਡ ਸਕਦੀ ਸੀ ਸਵਾਲ ਪੰਜ ਨੰਬਰ ਪੈਨਲਟੀ ਲੈ ਕੇ,
ਹੂੰ
ਕਈਆਂ ਨੇ ਛੱਡਿਆ, ਉਹ ਮੈਂ ਕਰਨ ਲੱਗਿਆ।
ਹੂੰ
ਉਹ ਜਦੋਂ ਬੈਲੈਂਸਿੰਗ ਠੀਕ ਹੋ ਜਾਏ, ਮੈਂ ਤਾਂ ਕੋਈ ਐਗਜ਼ਾਮੀਨਰ ਕੋਈ ਜਾਣਾ ਇੱਥੋਂ ਇੱਥੇ ਗਿਆ ਸੀ ਪਟਿਆਲੇ ਤੋਂ ਕੋਈ ਐਗਜ਼ਾਮੀਨਰ
ਅੱਛਾ ਜੀ। ਐਡੀ ਐਡੀ ਦੂਰ ਵੀ ਲਾ ਦਿੰਦੇ ਸੀਗੇ?
ਹੈ।
ਐਡੀ ਦੂਰ ਹਿਸਾਰ ਗਿਆ ਉਹ ਇੱਥੋਂ।
ਹਾਂ, ਐਗਜ਼ਾਮੀਨਰ ਕਿਤੇ ਬਕ ਹੋਣਾ।
ਹੂੰ ਹੂੰ
ਉਹ ਜਦੋਂ ਤੱਕ ਆਉਂਦਾ ਐਗਜ਼ਾਮੀਨਰ ਨਾ, ਉਹ ਬੈਲੈਂਸ ਹਿੱਲ ਜਾਂਦਾ।
ਹੂੰ
ਇੱਕ ਦਫਾ ਹੋਇਆ, ਦੋ ਦਫਾ ਹੋਇਆ, ਤੀਜੀ ਦਫਾ ਮੇਰੇ ਨਾਲ ਗਿਆ ਹੀ ਨਹੀਂ। ਕਹਿੰਦੇ ਤੈਨੂੰ ਆਉਂਦਾ ਜਾਂਦਾ ਨਹੀਂ ਕੋਈ, ਤੂੰ ਐਵੇਂ।
ਅੱਛਾ ਜੀ। ਹੂੰ ਹੂੰ
ਲਓ ਜੀ, ਨਾਰਾਜ਼ ਹੋ ਗਿਆ। ਚੱਲ ਫਿਰ ਆ ਗਿਆ ਬਿਜਲੀ ਦਾ ਉਹ ਬੋਰਡ ਆ ਗਿਆ, ਤਾਰਾਂ ਖੁੱਲੀਆਂ, ਸੁੱਚ ਪਲੱਗ ਲੱਗੇ ਹੋਏ, ਉਹਦੇ ਲਿਖਿਆ ਹੈ ਵੀ ਇਹ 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 ਸੁੱਚ ਤੋਂ ਪਲੱਗ ਆਨ ਹੋਣਾ ਚਾਹੀਦਾ ਹੈ, ਇਹ ਇਹ ਲਾਈਟ ਆ ਦੋ ਸੁੱਚਾਂ ਤੋਂ ਹੋਣੀ ਚਾਹੀਦੀ ਹੈ, ਕਨੈਕਸ਼ਨ ਕਰੋ।
ਹੂੰ ਹੂੰ
ਸਾਰੇ ਬੱਚੇ ਨੇ ਚੇਂਜ ਕਰਵਾਤਾ ਜੀ, ਮੈਂ ਨਹੀਂ ਕੀਤਾ।
ਜੀ।
ਮੈਂ ਕਿਹਾ ਥੋੜਾ ਪਹਿਲਾਂ ਹੀ ਔਖਾ ਹੋਇਆ ਬੈਠਾ ਮੇਰੇ ਨਾਲ। ਮੈਂ ਲਓ ਜੀ, ਸਾਨੂੰ ਉਹ ਕੁਦਰਤ ਦੀ ਹੈਲਪ ਨਾਲ ਮੈਂ ਉਹ ਠੀਕ ਕਰਤਾ।
ਹੂੰ
ਬੜਾ ਖੁਸ਼ ਹੋਇਆ ਜੀ ਉਹ ਐਗਜ਼ਾਮੀਨਰ। ਔਰ ਸ਼ਾਮ ਨੂੰ ਚਾਹ ਚੂਹ ਤੇ ਇਕੱਠੇ ਹੋਏ, ਉਹ ਪ੍ਰੋਫੈਸਰ ਨੂੰ, ਪ੍ਰਿੰਸੀਪਲ ਨੂੰ ਕਹਿਣ ਲੱਗਾ ਜੀ ਤੁਸੀਂ ਐਵੇਂ ਉਹ ਮੁੰਡੇ ਨੂੰ ਟੱਪਰ ਬਣਾਇਆ ਹੈ, ਮੁੰਡਾ ਤਾਂ ਤੁਹਾਡੇ ਇਹ ਹੈ।
ਹੂੰ
ਦੋਨੇ ਦੋਨੇ ਕਹਿੰਦੇ ਔਖੇ ਸਵਾਲ ਦੋਨੇ ਨੇ ਕੀਤੇ ਔਰ ਬਿਲਕੁਲ ਠੀਕ ਕੀਤੇ, ਮੁੰਡਾ ਤੁਹਾਡੇ ਇਹ ਹੈ। ਇਸ ਕਰਕੇ ਮੇਰੇ ਮਾਰਕਸ ਲਿਟ ਹੋ ਗਏ ਨਾ, ਜੇ ਪ੍ਰੈਕਟੀਕਲ ਤੇ ਨੰਬਰ ਪੂਰੇ ਮਿਲ ਜਾਣਾ, ਤੁਹਾਡੀ ਪ੍ਰੈਕਟੀਕਲ ਬੁੱਕ ਯੂਨੀਵਰਸਿਟੀ ਜਾਂਦੀ ਸੀ।
ਹੂੰ
ਉਹ ਹੁਸ਼ਿਆਰੀ ਤੇ ਅੱਛੀ ਪੜ੍ਹਦੇ ਸੀ ਜੀ, ਮਿਹਨਤ ਕਰਦੇ ਸੀ।
ਹੂੰ
ਸਕੂਲ 'ਚ ਜਦੋਂ ਪੜ੍ਹੇ ਅਸੀਂ ਬੁਢਲਾਡੇ, ਔਖੇ ਸੀ ਪਿੰਡੋਂ ਜਾਂਦੇ ਜਾਂਦੇ, ਪਹਿਲਾਂ ਤਾਂ ਪੈਦਲ ਜਾਂਦੇ ਸੀ, ਪੈਦਲ ਜਾਂਦੇ ਸੀ ਬਛੋਣੇ ਤੋਂ ਲੈ ਕੇ ਬੁਢਲਾਡੇ ਤੱਕ।
ਪੈਦਲ ਜਾਂਦੇ ਸੀ? ਹਾਂ, ਬਛੋਂ ਟਿੱਬੇ ਹੁੰਦੇ ਸੀ ਬਹੁਤ।
ਉੱਥੇ ਅੰਦਰ ਦੀ ਡੰਡੀ ਸੀ ਕਿ ਫਸਲਾਂ 'ਚ ਇੱਕ ਜੱਟਾਂ ਦਾ ਮੁੰਡਾ ਆਪਣੇ ਖੇਤ ਤੋਂ ਨਿਕਲਣ ਨਹੀਂ ਦਿੰਦਾ ਸੀਗਾ, ਇੱਧਰੋਂ ਜਾਂਦੇ ਸੀ
ਹੂੰ ਹੂੰ ਅੱਛਾ ਅੱਛਾ ਕਿ
ਤਾਂ ਲੇਟ ਲੂਟ ਹੋ ਜਾਂਦੇ ਸੀਗੇ।
ਹੂੰ
ਉਹ ਘਰ ਗੱਲ ਕੀਤੀ ਉਹਨਾਂ ਨੇ, ਮੈਂ ਜੀ ਸਾਈਕਲ ਲੈਤਾ ਮੈਨੂੰ।
ਹੂੰ
ਉਹ ਸਾਡਾ ਸਾਈਕਲ ਵੀ ਨਾ ਚੱਲੀ ਉੱਥੇ ਰੇਤੇ 'ਚ।
ਹੂੰ
ਫਿਰ ਅਲਟੀਮੇਟਲੀ ਇਹਨਾਂ ਨੇ ਜੀ ਸਲਾਹ ਸਲੂਹ ਕਰਕੇ ਮੈਨੂੰ ਹੋਸਟਲ 'ਚ ਪਾ
ਠੀਕ ਹੈ।
ਹੋਸਟਲ 'ਚ ਬਿਜਲੀ ਦਾ, ਰਾਤ ਨੂੰ ਕਾਫੀ ਲੇਟ ਤੱਕ ਪੜ੍ਹਿਆ ਕਰਾਂ ਮੈਂ।
ਹੂੰ ਤੇ ਹੋਸਟਲ ਦਾ ਫਿਰ ਕਿਰਾਇਆ ਕਰੂਆ ਵੀ ਲੈਂਦੇ ਹੋਣਗੇ ਤੁਹਾਡੇ ਤੋਂ?
ਹੈਂ,
ਖਰਚਾ ਵੀ ਲੈਂਦੇ ਹੋਣਗੇ ਹੋਸਟਲ ਦਾ?
ਖਰਚਾ ਸੀ ਰੋਟੀ ਰੱਟੀ ਦਾ, ਹਾਂ ਸਾਰੇ ਸੀਗਾ।
ਠੀਕ ਹੈ।
ਇਹ ਜਿਹੜਾ ਮੇਰਾ ਪ੍ਰਿੰਸੀਪਲ ਸੀਗਾ।